ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ, ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂੰ ਨਾ ਛਾਡੇ ਖੇਤ। ਅੱਜ ਦਾ ਦਿਨ ਸਿੱਖ ਇਤਿਹਾਸ ਵਿੱਚ ਇੱਕ ਅਹਿਮ ਦਿਨ ਹੈ। 12 ਮਈ 1710 ਵਿੱਚ ਵਜੀਦ ਖਾਂ ਨੂੰ ਮਾਰ ਕੇ ਚੱਪੜਚਿੜੀ ਦੇ ਮੈਦਾਨ ਵਿੱਚ ਸਰਹੰਦ ਨੂੰ ਫਤਿਹ ਕੀਤਾ ਸੀ। ਅੱਜ ਦੇ ਦਿਨ ਜੰਗ ਜਿੱਤੀ ਸੀ ਔਰ ਅੱਜ ਦਾ ਦਿਨ ਉਹਨਾਂ ਸਾਹਿਬਜ਼ਾਦਿਆਂ ਨੂੰ, ਜਿਨ੍ਹਾਂ ਨੂੰ ਨੀਹਾਂ 'ਚ ਖੜ੍ਹਾ ਕੀਤਾ ਸੀ ਵਜੀਦ ਖਾਂ ਨੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪੰਜਾਬ ਦੇ ਲੋਕਾਂ ਦਾ ਖੂਨ ਖੋਹ ਰਿਹਾ ਸੀ, ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਿੱਖ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਾਧੋ ਦਾਸ ਨੂੰ ਬੰਦਾ ਸਿੰਘ ਬਹਾਦਰ ਅੰਮ੍ਰਿਤ ਛਕਾ ਕੇ, ਬਣਾ ਕੇ ਪੰਜਾਬ ਭੇਜਿਆ ਤੇ ਨਾਲ ਪੰਜ ਪਿਆਰੇ, ਇੱਕ ਨਿਸ਼ਾਨ ਸਾਹਿਬ, ਨਗਾਰਾ, ਪੰਜ ਤੀਰ ਤੇ 20 ਸਿੰਘ ਦੇ ਕੇ ਇਹਨੂੰ ਕਿਹਾ ਕਿ ਪੰਜਾਬ ਦੇ ਵਿੱਚੋਂ ਉਸ ਮੁਗਲ, ਜਿਹੜੀ ਮੁਗਲ ਸਰਕਾਰ, ਮੁਗਲ ਹਕੂਮਤ ਮਜ਼ਲੂਮਾਂ ਤੇ ਜ਼ੁਲਮ ਕਰ ਰਹੀ ਹੈ, ਉਹਨੂੰ ਉਖਾੜ ਫੈਂਕਣਾ। ਬਾਬਾ ਬੰਦਾ ਸਿੰਘ ਬਹਾਦਰ ਨੇ, ਚਾਹੇ ਮਾਝੇ ਤੋਂ ਸਿੰਘ ਆਏ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਹੁਕਮਨਾਮੇ ਭੇਜੇ, ਉਹ ਮਾਝੇ ਦੇ ਸਿੰਘ, ਮਾਲਵੇ ਦੇ ਸਿੰਘ ਤੇ ਦੁਆਬੇ ਦੇ ਸਿੰਘ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਸ਼ਾਮਲ ਹੋ ਕੇ ਅਲੱਗ-ਅਲੱਗ ਇਲਾਕੇ ਜਿੱਤ ਕੇ ਅਖੀਰ 12 ਮਈ 1710 ਨੂੰ ਚੱਪੜਚਿੜੀ ਦੇ ਮੈਦਾਨ ਵਿੱਚ, ਜਿੱਥੇ ਅੱਜ ਮੈਮੋਰੀਅਲ ਬਣਿਆ, ਉਸ ਜੰਗ ਦੀ, ਉਸ ਜਿੱਤ ਦੀ ਯਾਦ ਵਿੱਚ ਖਰੜ ਦੇ ਲਾਗੇ ਇੱਥੇ ਦੋਨਾਂ ਪਾਸਿਆਂ ਤੋਂ ਖਾਲਸਾਈ ਫੌਜ ਤੇ ਜ਼ਾਲਮ ਵਜੀਦ ਖਾਂ ਦੀ ਫੌਜ ਟਾਕਰਾ ਹੋਇਆ।
ਔਰ ਸਾਹਿਬਜ਼ਾਦਿਆਂ ਤੇ ਜ਼ੁਲਮ ਕਰਨ ਵਾਲਾ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਸ਼ਹੀਦ ਕਰਨ ਵਾਲਾ ਨੀਹਾਂ ਦੇ ਵਿੱਚ ਇਹ ਜ਼ਾਲਮ ਸੂਬੇਦਾਰ ਸੂਬਾ ਸਰਹੰਦ ਵਜੀਦ ਖਾਂ ਨੂੰ ਧਰਤੀ ਤੇ ਡਿਗਾ ਦਿੱਤਾ ਗਿਆ ਔਰ ਇਹਦੀ ਫੌਜ ਭੱਜ ਗਈ। ਇਹਦੀ ਫੌਜ ਭੱਜਣ ਤੋਂ ਬਾਅਦ ਜੇਹੜੀ ਜੰਗ ਹੋਈ ਹੈ, ਜੇਹੜੇ ਪਿੱਛਾ ਕੀਤਾ ਹੈ, ਔਰ ਬੰਦਾ ਸਿੰਘ ਬਹਾਦਰ ਨੇ ਹੁਕਮ ਕੀਤਾ ਕਿ ਜੇਹੜੇ ਆਪਣੇ ਸਿੰਘ ਸ਼ਹੀਦ ਹੋਏ ਆ, ਉਹਨਾਂ ਦਾ ਸੰਸਕਾਰ ਜੇਹੜਾ ਸੀਗਾ ਉਹ ਵੀ ਸਰਹੰਦ ਤੇ ਫਤਿਹਗੜ੍ਹ ਸਾਹਿਬ, ਜਿੱਥੇ ਗੁਰਦੁਆਰਾ ਸਥਾਪਿਤ ਹੈ, ਉੱਥੇ ਕੀਤਾ। ਅੱਜ ਵੀ ਯਾਦਗਾਰ ਬਣੀ ਹੈ ਔਰ ਸਾਹਿਬਜ਼ਾਦਿਆਂ ਦੀ ਯਾਦਗਾਰ ਜੇਹੜੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਉਹ ਬਣੀ ਹੈ। ਇਹ ਜੰਗਾਂ, ਇਹ ਜਿੱਤਾਂ ਸਾਡੀ ਕੌਮ ਨੂੰ ਯਾਦ ਰੱਖਣੀਆਂ ਚਾਹੀਦੀਆਂ। ਜੰਗਾਂ ਜਿੱਤਣੀਆਂ ਕੋਈ ਸੌਖੀਆਂ ਨਹੀਂ ਹੈ। ਜ਼ਾਲਮ ਦਾ ਜ਼ੁਲਮ ਦਾ ਟਾਕਰਾ ਕਰਨਾ ਕੋਈ ਸੌਖਾ ਨਹੀਂ ਹੈ। ਜਦ ਤੱਕ ਹਿਰਦੇ 'ਚ ਜਜ਼ਬਾ ਨਾ ਹੋਵੇ, ਜਦ ਤੱਕ ਇਹ ਤੈਅ ਨਾ ਕੀਤਾ ਜਾਵੇ ਕਿ ਅਸੀਂ ਜ਼ਾਲਮ ਦਾ ਮੂੰਹ ਤੋੜ ਜਵਾਬ ਦੇਣਾ, ਉਸ ਵਕਤ ਮੂੰਹ ਤੋੜ ਜਵਾਬ ਦਿੱਤਾ ਗਿਆ। ਅਖੀਰ 12 ਮਈ ਨੂੰ ਜਿੱਤ ਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਖਾਲਸਾਈ ਫੌਜਾਂ ਨੇ ਉਸ ਵੇਲੇ ਸਰਹੰਦ ਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾਤਾ। ਇਹ ਸਾਨੂੰ ਸਾਡੀਆਂ ਪੀੜ੍ਹੀ ਦਰ ਪੀੜ੍ਹੀਆਂ ਪੁਸ਼ਤਾਂ ਸਾਨੂੰ ਯਾਦ ਕਰਾਉਂਦੀਆਂ ਰਹਿਣਗੀਆਂ। ਇਹ ਸਾਡੇ ਇਤਿਹਾਸ ਨੂੰ ਯਾਦ ਰੱਖਣਾ ਚਾਹੀਦਾ ਕਿ ਜ਼ਿੰਦਗੀ ਕੌਮਾਂ ਤੋਂ ਲੈ ਕੇ ਸ਼ਹੀਦਾਂ ਦਾ ਲਹੂ, ਜ਼ਿੰਦਗੀ ਕੌਮਾਂ ਤੋਂ ਲੈ ਕੇ ਸ਼ਹੀਦਾਂ ਦਾ ਲਹੂ, ਕੌਮ ਦੀ ਤਕਦੀਰ ਬਣ ਜਾਏ ਸ਼ਹੀਦਾਂ ਦਾ ਲਹੂ। ਇਸ ਦੀ ਲਾਲੀ ਨੂੰ ਜਨਮ ਦਿੰਦੀ ਨਈ ਪ੍ਰਭਾਤ, ਪੁੰਨ ਬਹਾਰਾਂ ਮੁਸਕਾਏ ਸ਼ਹੀਦਾਂ ਦਾ ਲਹੂ। ਇਹ ਸ਼ਹੀਦਾਂ ਦਾ ਲਹੂ, ਇਹ ਨਵੇਂ ਰਾਸਤੇ ਬਣਾਉਂਦਾ, ਨਵੀਆਂ ਪੈੜਾਂ ਕਰਦਾ। ਤੋ ਅੱਜ ਦੇ ਦਿਨ ਸਮੁੱਚੇ ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ, ਇਸ ਫਤਿਹ ਦਿਵਸ, ਸਰਹੰਦ ਫ਼ਤਹਿ ਦਿਵਸ ਤੇ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਅਰਦਾਸ ਕਰਦਾ ਸੱਚੇ ਪਿਤਾ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਪਰਮਾਤਮਾ ਐਵੇਂ ਹੀ ਖਾਲਸਾ ਪੰਥ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਇਸੇ ਤਰ੍ਹਾਂ ਹੀ ਖਾਲਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਨਿਸ਼ਾਨ ਥੱਲੇ ਜਿੱਤਾਂ ਪ੍ਰਾਪਤ ਕਰਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।